ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਜਿਸ ਤਰ੍ਹਾਂ ਕਿ ਪਿਛਲੀ sakhi ਦੇ ਵਿੱਚ ਅਸੀਂ ਜਾਣਿਆ ਸੀਗਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਬੁੱਧ ਗਿਆ ਵਿੱਚ ਪੰਡਤਾਂ ਨੂੰ ਕੀ ਉਪਦੇਸ਼ ਦਿੱਤੇ ਸਨ, ਸੋ ਇਸੇ ਤਰ੍ਹਾਂ ਹੀ ਅੱਜ ਦੀ sakhi ਦੇ ਵਿੱਚ ਅਸੀਂ ਜਾਣਾਂਗੇ ਕਿ ਕਾਮਰੂਪ ਦੇਸ਼ ਵਿੱਚ ਨੂਰਸ਼ਾਹ ਦਾ ਸੁਧਾਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਵੇਂ ਕੀਤਾ। ਸੋ ਆਓ ਜਾਣਦੇ ਹਾਂ। ਗਿਆ ਵਿੱਚ ਸਤ ਕਰਤਾਰ ਅਤੇ ਵਾਹਿਗੁਰੂ ਭਗਤੀ ਦਾ ਸਹੀ ਪ੍ਰਚਾਰ ਕਰਕੇ ਗੁਰੂ ਜੀ ਦਰਿਆ ਗੰਗਾ ਦੇ ਉੱਤਰੀ ਪੂਰਬੀ ਕਿਨਾਰੇ ਦੇ ਦੇਸ਼ਾਂ ਵੱਲ ਹੋ ਤੁਰੇ। ਨਵਾਦਾ ਸਿਕੰਦਰਾ ਤੋਂ ਹੋ ਕੇ ਕਿਉਲ, ਚੰਗੇਲ, ਚਲੇਗ ਏ ਕੀਉਲ ਤੋਂ ਮੰਗੇਰ, ਮੰਗੇਰ ਦੇ ਮੰਦਰਾਂ ਵਿੱਚ ਪੰਡਤਾਂ ਤੇ ਯਾਤਰੂਆਂ ਨੂੰ ਉਪਦੇਸ਼ ਦਿੱਤਾ। ਮੰਗੇਰ ਤੋਂ ਭਾਗਲਪੁਰ ਆਏ। ਭਾਗਲਪੁਰ ਤੋਂ ਦਰਿਆ ਗੰਗਾ ਨੂੰ ਪਾਰ ਕਰਕੇ ਢਾਕੇ ਕਾਮਰੂਪ ਦੇਸ ਨੂੰ ਚਲੇ ਗਏ। ਧਾਨਪੁਰ ਸ਼ਹਿਰ ਦੇ ਬਾਹਰ ਇੱਕ ਨਦੀ ਦੇ ਕਿਨਾਰੇ ਜੰਗਲ ਵਿੱਚ ਡੇਰਾ ਲਾ ਦਿੱਤਾ। ਭਾਵੇਂ ਅੱਜ ਵੀ ਬੰਗਾਲ ਦਾ ਜਾਦੂ ਮਸ਼ਹੂਰ ਹੈ, ਪਰ ਉਸ ਸਮੇਂ ਵਿੱਚ ਤਾਂ ਜਾਦੂ ਟੂਣੇ, ਜੰਤਰ-ਮੰਤਰ ਬਹੁਤ ਸਨ। ਜਾਂਗਲੀ ਇਲਾਕੇ ਸੀ, ਲੋਕ ਏਨੀ ਉੱਚੀ ਸੱਭਿਅਤਾ ਵਾਲੇ ਨਹੀਂ ਸਨ। ਜਾਦੂਗਰਾਂ ਉੱਤੇ ਬਹੁਤ ਭਰੋਸਾ ਸੀ। ਜਾਦੂਗਰ ਮਰਦ ਹੀ ਨਹੀਂ ਸਨ, ਸਗੋਂ ਸਰਦਾਰਾਂ, ਰਾਜਿਆਂ ਤੇ ਸ਼ਾਹੂਕਾਰਾਂ ਦੀਆਂ ਬਹੂ-ਬੇਟੀਆਂ ਵੀ ਜੰਤਰ-ਮੰਤਰ ਦੀ ਵਿੱਦਿਆ ਨੂੰ ਚੰਗੇ ਉਸਤਾਦਾਂ ਕੋਲੋਂ ਸਿੱਖਿਆ ਕਰਦੀਆਂ ਸਨ। ਸਿੱਖੀ ਹੋਈ ਜਾਦੂ ਵਿੱਦਿਆ ਤੋਂ ਲੜਾਈ, ਮਖੌਲ ਤੇ ਮੁਕਾਬਲੇ ਵੇਲੇ ਲਾਭ ਉਠਾਇਆ ਜਾਂਦਾ ਸੀ। ਧਾਨਪੁਰ ਇੱਕ ਤਕੜਾ ਕਸਬਾ ਤੇ ਸੁੰਦਰ ਸ਼ਹਿਰ ਸੀ। ਸ਼ਹਿਰ ਦੀ ਸਰਦਾਰ ਨੂਰਸ਼ਾਹ ਇਸਤਰੀ ਸੀ। ਬਹੁਤ ਸਾਰੀ ਦੌਲਤ ਖਰਚ ਕੇ ਉਸ ਨੇ ਇੱਕ ਸੁੰਦਰ ਮਹਿਲ ਬਣਵਾਇਆ ਹੋਇਆ ਸੀ। ਨੂਰਸ਼ਾਹ ਸੁੰਦਰ ਤੇ ਮੁਟਿਆਰ ਸੀ। ਅਮੀਰੀ, ਸਰਦਾਰੀ, ਸੁੰਦਰਤਾ ਤੇ ਜਵਾਨੀ ਨੇ ਉਸ ਨੂੰ ਦੀਨ ਦੁਨੀਆ ਭੁਲਾਈ ਹੋਈ ਸੀ। ਉਹ ਕਰਤੇ ਨੂੰ ਭੁੱਲ ਕੇ ਦੁਨਿਆਵੀ ਰੰਗ ਰਲੀਆਂ ਵਿੱਚ ਗੁਆਚੀ ਰਹਿੰਦੀ। ਨਾਚ ਗਾਣਾ, ਮਖੌਲ ਅਤੇ ਜੰਗਲਾਂ ਵਿੱਚ ਫਿਰ ਕੇ ਪੰਛੀਆਂ ਤੇ ਜਾਨਵਰਾਂ ਦਾ ਸ਼ਿਕਾਰ ਕਰਨਾ ਉਸ ਦੇ ਸੁਭਾਵਕ ਸ਼ੁਗਲ ਸਨ। ਉਸ ਦੇ ਕੋਲ ਕੁਝ ਐਸੀਆਂ ਦਾਸੀਆਂ ਸਨ ਜੋ ਰੂਪਵੰਤੀਆਂ ਹੋਣ ਦੇ ਨਾਲ ਸਿਆਣੀਆਂ ਜਾਦੂਗਰਨੀਆਂ ਵੀ ਸਨ। ਸ਼ਹਿਰ ਵਿੱਚ ਆਏ ਸਾਧੂ, ਫ਼ਕੀਰ ਤੇ ਓਪਰੇ ਸੈਲਾਨੀ ਨੂੰ ਘੇਰ ਕੇ ਮਖੌਲ ਟਿਚਕਰਾਂ ਕਰਦੀਆਂ, ਜਾਦੂ ਨਾਲ ਕੀਲ ਕੇ ਬੁੱਧੂ ਬਣਾ ਲੈਂਦੀਆਂ ਤੇ ਮੁੜ ਮਖੌਲ ਕਰਦੀਆਂ। ਕਈ ਭਲੇ ਮਾਣਸ ਉਹਨਾਂ ਦੇ ਸ਼ੁਗਲ ਦਾ ਸ਼ਿਕਾਰ ਹੋ ਕੇ ਨਿਰਾਦਰੀ ਕਰਾ ਕੇ ਤੁਰ ਗਏ ਸਨ। ਸੰਤਾਂ ਸਾਧੂਆਂ ਨੇ ਗੁਰੂ ਜੀ ਨੂੰ ਆਪਣੀ ਨਿਰਾਦਰੀ ਦੀ ਵਾਰਤਾ ਸੁਣਾਈ। ਗੁਰੂ ਜੀ ਨੇ ਭੁੱਲੜ ਨੂਰਸ਼ਾਹ ਨੂੰ ਜੀਵਨ ਦਾ ਸਹੀ ਰਾਹ ਦੱਸਣ ਵਾਸਤੇ ਫੈਸਲਾ ਕੀਤਾ ਸੀ। ਇਸੇ ਵਾਸਤੇ ਹੀ ਢਾਕੇ ਸ਼ਹਿਰ ਪਹੁੰਚਣ ਦੀ ਥਾਂ ਧਾਨਪੁਰ ਹੀ ਰੁਕ ਗਏ ਸਨ। ਸਬੱਬ ਨਾਲ ਮਰਦਾਨੇ ਨੇ ਤਰਲਾ ਕੀਤਾ, "ਦਾਤਾ, ਭੁੱਖ ਬਹੁਤ ਲੱਗੀ ਹੈ, ਪੇਟ ਵਿੱਚ ਚੂਹੇ ਨੱਚਦੇ ਨੇ। ਆਪ ਜੰਗਲਾਂ ਵਿੱਚ ਹੀ ਬੈਠਦੇ ਤੇ ਫਿਰਦੇ ਰਹਿੰਦੇ ਜੇ, ਆਪ ਨੂੰ ਤਾਂ ਨਾ ਭੁੱਖ ਲੱਗੇ ਨਾ ਤ੍ਰੇਹ।
ਪੌਣ ਆਹਾਰੀ ਰਹਿੰਦੇ ਜੇ, ਮੇਰੇ 'ਤੇ ਮਿਹਰ ਕਰਿਆ ਕਰੋ, ਮੈਨੂੰ ਤਾਂ ਅੰਨ ਖਾਧੇ ਬਿਨਾਂ ਸਿਦਕ ਨਹੀਂ ਜੇ ਆਉਂਦਾ।" ਗੁਰੂ ਜੀ ਬੋਲੇ, "ਮਰਦਾਨਿਆ, ਬਸਤੀ ਤਾਂ ਇਹ ਚੰਗੀ ਹੈ, ਪਰ ਇੱਥੋਂ ਦੀਆਂ ਇਸਤਰੀਆਂ ਬਹੁਤ ਜਾਦੂਗਰਨੀਆਂ ਹਨ। ਕਿਤੇ ਰੋਟੀ ਖਾਂਦਾ-ਖਾਂਦਾ ਮੁਸੀਬਤਾਂ ਵਿੱਚ ਨਾ ਫਸ ਜਾਵੀਂ।" "ਮੈਨੂੰ ਆਗਿਆ ਦੇਵੋ ਜਾਣ ਦੀ।" ਮਰਦਾਨੇ ਨੇ ਜ਼ਿੱਦ ਕੀਤੀ। "ਬਹੁਤ ਅੱਛਾ, ਜਾ।" ਗੁਰੂ ਜੀ ਨੇ ਹੁਕਮ ਕੀਤਾ। ਚਾਦਰ ਮੋਢੇ ਸੁੱਟ ਕੇ ਮਰਦਾਨਾ ਤੁਰ ਪਿਆ। ਮਨ ਨਾਲ ਗਿੱਟਿਆਂ ਗਿਣਦਾ ਹੋਇਆ ਧਾਨਪੁਰ ਸ਼ਹਿਰ ਵਿੱਚ ਜਾ ਦਾਖ਼ਲ ਹੋਇਆ। ਮਰਦਾਨੇ ਨੂੰ ਆਸ ਸੀ ਕਿ ਕੋਈ ਅਮੀਰ ਨਗਰ ਵਾਸੀ ਉਸਨੂੰ ਚੰਗਾ ਭੋਜਨ ਖਵਾਏਗਾ। ਸਬੱਬ ਨਾਲ ਮਰਦਾਨਾ ਨੂਰਸ਼ਾਹ ਦੀਆਂ ਦਾਸੀਆਂ ਦੇ ਹੱਥ ਆ ਗਿਆ। ਉਹ ਚਾਰ ਮੁਟਿਆਰਾਂ ਸਨ। ਨਦੀ ਤੋਂ ਪਾਣੀ ਲੈ ਕੇ ਆ ਰਹੀਆਂ ਸੀ। ਪਿੱਤਲ ਦੀਆਂ ਗਾਗਰਾਂ ਉਹਨਾਂ ਨੇ ਆਪੋ-ਆਪਣੇ ਸਿਰ ਉੱਤੇ ਟਿਕਾਈਆਂ ਹੋਈਆਂ ਸਨ। ਮਰਦਾਨੇ ਨੂੰ ਦੇਖ ਕੇ ਉਹ ਖਲੋ ਗਈਆਂ। ਇੱਕ ਦੂਜੀ ਵੱਲ ਦੇਖ ਕੇ ਅਣਬੋਲੇ ਹੀ ਅੱਖਾਂ ਦੇ ਇਸ਼ਾਰਿਆਂ ਨਾਲ ਉਹਨਾਂ ਫ਼ੈਸਲਾ ਕੀਤਾ ਕਿ ਇਸ ਓਪਰੇ ਮਰਦ ਨਾਲ ਮੌਜੂ ਕੀਤਾ ਜਾਵੇ। ਇੱਕ ਮੁਟਿਆਰ ਨੇ ਮਰਦਾਨੇ ਨੂੰ ਪੁੱਛਿਆ, "ਪਰਦੇਸੀਆ, ਕਿੱਧਰ ਜਾਣਾ ਈ?" "ਜਾਣਾ ਮੈਂ ਕਿਤੇ ਨਹੀਂ, ਮੈਂ ਸਾਧੂ ਹਾਂ। ਮੈਂ ਕਈ ਦਿਨਾਂ ਦਾ ਭੁੱਖਾ ਹਾਂ, ਭੋਜਨ ਖਾਣਾ ਹੈ।" ਭੋਜਨ। ਸੱਜੇ ਹੱਥ ਦੀਆਂ ਉਂਗਲੀਆਂ ਦੇ ਪੋਟਿਆਂ ਨੂੰ ਬੁਲਾ ਲਾਗੇ ਕਰ ਕੇ ਮਰਦਾਨੇ ਨੇ ਮੁਟਿਆਰ ਨੂੰ ਆਪਣੇ ਸ਼ਹਿਰ ਆਉਣ ਦਾ ਕਾਰਨ ਦੱਸਣ ਦਾ ਯਤਨ ਕੀਤਾ। "ਆ, ਮੇਰੇ ਨਾਲ ਆ, ਰਾਣੀ ਦੇ ਕੋਲ ਲੈ ਚੱਲਦੀ ਹਾਂ, ਮਨ ਭਾਉਂਦਾ ਭੋਜਨ ਛਕੀਂ। ਬਹੁਤ ਦਇਆਵਾਨ ਹੈ ਸਾਡੀ ਰਾਣੀ। ਉਹ ਉੱਚੇ ਤੇ ਸੁੰਦਰ ਮਹਿਲ ਉਸਦੇ ਹਨ। ਜੋ ਸਾਧੂ ਫ਼ਕੀਰ ਆਉਂਦੇ ਨੇ, ਉਹ ਉਹਨਾਂ ਮਹਿਲਾਂ ਵਿੱਚ ਹੀ ਭੋਜਨ ਛਕਦੇ ਨੇ।" ਉਹ ਮੁਟਿਆਰ ਨੂਰਸ਼ਾਹ ਦੇ ਮਹਿਲਾਂ ਵੱਲ ਵੀ ਇਸ਼ਾਰਾ ਕਰਦੀ ਗਈ। "ਬਹੁਤ ਅੱਛਾ ਜੀ।" ਆਖ ਕੇ ਮਰਦਾਨਾ ਉਹਨਾਂ ਮੁਟਿਆਰਾਂ ਦੇ ਨਾਲ ਤੁਰ ਪਿਆ। ਨੂਰਸ਼ਾਹ ਦੇ ਮਹਿਲਾਂ ਵਿੱਚ ਪਹੁੰਚ ਗਿਆ। ਮੁਟਿਆਰਾਂ ਨੇ ਗਾਗਰਾਂ ਸਿਰਾਂ ਤੋਂ ਉਤਾਰ ਕੇ ਥਾਂਉ-ਥਾਈਂ ਰੱਖੀਆਂ ਤੇ ਉਹਦੇ ਦੁਆਲੇ ਆ ਹੋਈਆਂ। ਇੱਕ ਨੇ ਪਸ਼ਮ ਦਾ ਕਾਲਾ ਧਾਗਾ, ਜੋ ਮੰਤਰਿਆ ਹੋਇਆ ਸੀ, ਮਰਦਾਨੇ ਦੇ ਗਲ ਬੰਨ੍ਹ ਦਿੱਤਾ, ਇਹ ਆਖ ਕੇ ਕਿ ਜੋ ਕੋਈ ਪਰਦੇਸੀ ਇਹਨਾਂ ਮਹਿਲਾਂ ਵਿੱਚ ਦਾਖ਼ਲ ਹੋਵੇ, ਉਸਦੇ ਗਲ ਇਹ ਧਾਗਾ ਜ਼ਰੂਰ ਬੰਨ੍ਹਿਆ ਜਾਂਦਾ ਹੈ। ਉਹ ਧਾਗਾ ਜਾਦੂ ਦੀ ਕਲਾਮ ਨਾਲ ਮੰਤਰਿਆ ਹੋਇਆ ਸੀ। ਧਾਗਾ ਬੰਨ੍ਹਣ ਦੀ ਢਿੱਲ ਸੀ ਕਿ ਮਰਦਾਨੇ ਦੇ ਤੌਰ ਬਦਲ ਗਏ। ਉਸਦੀ ਮਨੁੱਖੀ ਸੂਝ-ਬੂਝ ਖ਼ਤਮ ਹੋ ਗਈ। ਇੱਕ ਭੇਡੂ-ਛਤਰੇ ਦੀ ਕਮਜ਼ੋਰ ਸੂਝ ਆ ਗਈ। ਉਹ ਉਹਨਾਂ ਮੁਟਿਆਰਾਂ ਦੇ ਇਸ਼ਾਰਿਆਂ ਉੱਤੇ ਉੱਠਣ-ਬੈਠਣ ਤੇ ਬੋਲਣ ਲੱਗਾ। ਉਹਨਾਂ ਮਨਚਲੀਆਂ ਕੁੜੀਆਂ ਨੇ ਮਰਦਾਨੇ ਦੇ ਗਲ ਰੱਸੀ ਪਾ ਲਈ। ਰੱਸੀ ਨਾਲ ਖਿੱਚ ਕੇ ਮਰਦਾਨੇ ਨੂੰ ਨੂਰਸ਼ਾਹ ਕੋਲ ਲੈ ਗਈਆਂ। ਓਪਰੇ ਪੁਰਸ਼ ਨੂੰ ਆਪਣੀਆਂ ਦਾਸੀਆਂ ਦੇ ਕਾਬੂ ਆਇਆ ਦੇਖ ਕੇ ਉਸਨੇ ਤਰਸ ਨਾ ਕੀਤਾ, ਉਹ ਸਗੋਂ ਬਹੁਤ ਖ਼ੁਸ਼ ਹੋਈ। ਉਸਨੇ ਵੀ ਮੌਜੂ ਕਰਨਾ ਸ਼ੁਰੂ ਕਰ ਦਿੱਤਾ। ਉਹ ਕਦੀ ਮਰਦਾਨੇ ਨੂੰ ਰੱਸੀ ਖਿੱਚ ਕੇ ਉੱਠਣ ਵਾਸਤੇ ਤੇ ਕਦੀ ਬੈਠਣ ਵਾਸਤੇ ਕਹਿੰਦੀ। ਮਰਦਾਨਾ ਉਸੇ ਤਰ੍ਹਾਂ ਹੀ ਕਰਦਾ। ਬੋਲਣ ਵਾਸਤੇ ਇਸ਼ਾਰਾ ਕਰਦੀ ਤਾਂ ਮਰਦਾਨਾ ਭੇਡੂ ਦੀ ਤਰ੍ਹਾਂ ਮੈਂ-ਭੈਂ ਕਰਦਾ। ਪੁਰਸ਼ਾਂ ਵਾਂਗ ਬੋਲਣਾ ਹੀ ਉਸ ਨੂੰ ਭੁੱਲ ਗਿਆ। ਮਨ ਹੀ ਮਨ ਪਛਤਾਉਣ ਲੱਗਾ ਕਿ ਉਹ ਕਿਉਂ ਇਸ ਸ਼ਹਿਰ ਆਇਆ।
ਲੱਗਾ ਅਰਦਾਸਾਂ ਕਰਨ ਕਿ ਗੁਰੂ ਜੀ ਉਸ ਦੇ ਬੰਧਨ ਕੱਟਣ। ਓਧਰ ਜਗਤ ਨੂੰ ਤਾਰਣਹਾਰ ਸਤਿਗੁਰੂ ਜੀ ਨੂੰ ਵੀ ਪਤਾ ਲੱਗ ਗਿਆ ਕਿ ਉਹਨਾਂ ਦਾ ਬਾਲ ਸਖਾ ਰੋਟੀ ਬਦਲੇ ਛਤਰਾ ਬਣ ਗਿਆ ਹੈ। ਆਪ ਪਰਮੇਸ਼ਰ ਗੁਰੂ ਜੀ ਇਹ ਵੀ ਜਾਣ ਗਏ ਕਿ ਦੁਖੀ ਹੋ ਕੇ ਮਰਦਾਨਾ ਕੂਕ-ਪੁਕਾਰ ਕਰ ਰਿਹਾ ਹੈ। ਗਰੀਬਾਂ ਤੇ ਦੁਖੀਆਂ ਦਾ ਸਹਾਇਕ ਜਗਤ ਬਾਬਾ ਆਸਣ ਤੋਂ ਉੱਠਿਆ, ਮਰਦਾਨੇ ਵਾਲੀ ਰਬਾਬ ਚੁੱਕੀ, ਗੀਤ ਗੋਬਿੰਦ ਗਾਇਆ। ਗਾਉਂਦੇ ਹੋਏ ਹੀ ਧਾਨਪੁਰ ਸ਼ਹਿਰ ਵਿੱਚ ਦਾਖ਼ਲ ਹੋ ਗਏ। ਸ਼ਹਿਰ ਦੇ ਦਰਵਾਜ਼ੇ ਕੋਲ ਪਹੁੰਚ ਕੇ ਉਹਨਾਂ ਨੇ ਮੂਲ ਮੰਤਰ ਦਾ ਸਿਮਰਨ ਕੀਤਾ। ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਗੁਰੂ ਨਾਨਕ ਨਿਰੰਕਾਰੀ ਜੋਤ ਬਾਣੀ ਦਾ ਕੀਰਤਨ ਕਰਦੇ-ਕਰਦੇ ਨੂਰਸ਼ਾਹ ਦੇ ਮਹਿਲਾਂ ਹੇਠ ਚਲੇ ਗਏ। ਇਲਾਹੀ ਨਾਦ ਦੀ ਧੁਨ ਸੁਣ ਕੇ ਨੂਰਸ਼ਾਹ ਨੇ ਝਰੋਖੋਂ ਵਿੱਚ ਦੀ ਹੇਠਾਂ ਦੇਖਿਆ। ਦੇਖ ਕੇ ਸਾਰ ਹੀ ਦੰਗ ਰਹਿ ਗਈ। ਉਸ ਨੇ ਗੋਲੀਆਂ ਨੂੰ ਆਵਾਜ਼ ਦਿੱਤੀ, "ਦੇਖੋ ਨੀ, ਕੋਈ ਪਰਦੇਸੀ ਆਇਆ ਹੈ, ਨਿਰਾਲੀ ਹੀ ਸੁਰਤ ਤੇ ਨਿਰਾਲਾ ਹੀ ਲਿਬਾਸ ਹੈ।" ਮਾਲਕਣ ਦੀ ਸੱਦ ਸੁਣ ਕੇ ਦਾਸੀਆਂ ਹੇਠਾਂ ਨੂੰ ਦੌੜੀਆਂ। ਮਹਿਲਾਂ ਤੋਂ ਬਾਹਰ ਆ ਕੇ ਗੁਰੂ ਜੀ ਦੇ ਉਦਾਲੇ ਇਕੱਠੀਆਂ ਹੋ ਗਈਆਂ। ਕੋਈ ਕੁੜੀ ਤਾਂ ਗੁਰੂ ਜੀ ਦੇ ਨੂਰੀ ਚਿਹਰੇ ਵੱਲ ਹੀ ਦੇਖਦੀ ਰਹੀ ਤੇ ਕੋਈ ਇਲਾਹੀ ਰਾਗ ਨੂੰ ਸੁਣਨ ਵਿੱਚ ਗੁਆਚ ਗਈ। ਪਰ ਤਿੰਨ ਕੁ ਕੁੜੀਆਂ ਬਹੁਤ ਮਨਚਲੀਆਂ ਸਨ। ਉਹਨਾਂ ਨੇ ਗੁਰੂ ਜੀ ਨੂੰ ਜਾਦੂ ਨਾਲ ਕੀਲਣ ਦਾ ਕੂੜਾ ਯਤਨ ਕੀਤਾ। ਇੱਕ ਮੁਟਿਆਰ ਨੇ ਮਨ ਵਿੱਚ ਚਿਤਵਿਆ ਕਿ ਉਹ ਗੁਰੂ ਜੀ ਨੂੰ ਭੇਡੂ ਬਣਾਵੇ। ਉਹ ਉਸੇ ਵੇਲੇ ਹੀ ਆਪ ਭੇਡ ਬਣ ਗਈ। ਨੂਰਸ਼ਾਹ ਦੀਆਂ ਚਾਰ ਦਾਸੀਆਂ ਸਨ। ਉਹ ਚਾਰੇ ਹੀ ਵੱਖੋ-ਵੱਖ ਸੂਰਤਾਂ ਧਾਰ ਬੈਠੀਆਂ। ਇੱਕ ਖੋਤੀ ਬਣ ਗਈ, ਇੱਕ ਬੱਕਰੀ ਤੇ ਇੱਕ ਕੁੱਤੀ। ਇਹ ਕੌਤਕ ਦੇਖ ਕੇ ਨੂਰਸ਼ਾਹ ਘਾਬਰ ਗਈ। ਉਹ ਤਾੜ ਗਈ ਕਿ ਕੋਈ ਮਹਾਨ ਜਾਦੂਗਰ ਉਸ ਦੇ ਸ਼ਹਿਰ ਆ ਵੜਿਆ ਹੈ। ਉਸ ਨੇ ਆਪਣੀ ਜਾਦੂ ਦੀ ਪਟਾਰੀ ਕੱਢੀ, ਕਈ ਮੰਤਰ ਫੂਕੇ, ਪਰ ਸਤਿਗੁਰਾਂ ਉੱਤੇ ਕਿਸੇ ਜੰਤਰ-ਮੰਤਰ ਦਾ ਅਸਰ ਨਾ ਹੋਇਆ। ਨੂਰਸ਼ਾਹ ਦੇ ਸਾਹਮਣੇ ਆਉਣ 'ਤੇ ਗੁਰੂ ਜੀ ਨੇ ਇਹ ਸ਼ਬਦ ਉਚਾਰਨ ਕੀਤਾ। ਇਆਣੜੀਏ ਮਾਨੜਾ ਕਾਇ ਕਰੇ, ਆਪਨੜੇ ਘਰ ਹਰ ਰੰਗੋ ਕੀ ਨਾ ਮਾਣੈ। ਸਹੁ ਨੇੜੈ ਧਨ ਕਮਲੀਏ, ਬਾਹਰ ਕਿਆ ਢੂੰਢੇਹ। ਭੈ ਕੀਆ ਦੇਹ ਸਲਾਈਆ, ਨੈਣੀ ਭਾਵ ਕਾ ਕਰ ਸੀਗਾਰੋ। ਤਾਂ ਸੁਹਾਗਣ ਜਾਣੀਐ ਲਾਗੀ, ਜਾਂ ਸਹੁ ਧਰੇ ਪਿਆਰੋ। ਇਆਣੀ ਬਾਲੀ ਕਿਆ ਕਰੇ, ਜਾਂ ਧਨ ਕੰਤ ਨਾ ਭਾਵੈ। ਕਰਨ ਪਲਾਰ ਕਰੇ ਬਹੁਤੇਰੇ, ਸਾ ਧਨ ਮਹਿਲ ਨਾ ਪਾਵੈ। ਵਿਣ ਕਰਮਾ ਕਿਛ ਪਾਈਐ ਨਾਹੀ, ਜੇ ਬਹੁਤੇਰਾ ਧਾਵੈ। ਲਬ ਲੋਭ ਅਹੰਕਾਰ ਕੀ ਮਾਤੀ, ਮਾਇਆ ਮਾਹਿ ਸਮਾਣੀ। ਏਨੀ ਬਾਤੀ ਸਹੁ ਪਾਈਐ ਨਾਹੀ, ਭਈ ਕਾਮਣ ਇਆਣੀ। ਜਾਇ ਪੂਛੋ ਸੁਹਾਗਣੀ, ਵਾਹੇ ਕੀਨੀ ਬਾਤੀ ਸਹੁ ਪਾਈਐ।
ਜੋ ਕਿਛੁ ਕਰੈ ਸੋ ਭਲਾ ਕਰ ਮਾਨੀਐ, ਹਿਕਮਤਿ ਹੁਕਮ ਚੁਕਾਈਐ। ਜਾ ਕੈ ਪ੍ਰੇਮ ਪਦਾਰਥ ਪਾਈਐ, ਤਉ ਚਰਣੀ ਚਿਤਿ ਲਾਈਐ। ਸਹੁ ਕਹੈ ਸੋ ਕੀਜੈ ਤਨ ਮਨੋ ਦੀਜੈ, ਐਸਾ ਪਰਮਲ ਲਾਈਐ। ਏਵ ਕਹਹਿ ਸੁਹਾਗਣੀ ਭੈਣੇ, ਇੰਨੀ ਬਾਤੀ ਸੁਹ ਪਾਈਐ। ਆਪ ਗਵਾਈਐ ਤਾਂ ਸੁਹ ਪਾਈਐ, ਔਰ ਕੈਸੀ ਚਤੁਰਾਈ। ਸਹੁ ਨਦਰ ਕਰ ਦੇਖੈ ਸੋ ਦਿਨ ਲੇਖੈ, ਕਾਮਣ ਨੌ ਨਿਧਿ ਪਾਈ। ਆਪਣੇ ਕੰਤ ਪਿਆਰੀ ਸਾ ਸੁਹਾਗਣ, ਨਾਨਕ ਸਾ ਸਭਰਾਈ। ਐਸੋ ਰੰਗ ਰਾਤੀ ਸਹਿਜ ਕੀ ਮਾਤੀ, ਅਹਿਨਿਸ ਭਾਇ ਸਮਾਣੀ। ਸੁੰਦਰ ਸਾਇ ਸਰੂਪ ਬਿਚਖਣ ਕਹੀਐ ਸਾ ਸਿਆਣੀ। ਤਿਲੰਗ ਮਹੱਲਾ ਪਹਿਲਾ। ਨੂਰਸ਼ਾਹ ਦੀ ਕੋਈ ਪੇਸ਼ ਨਾ ਗਈ। ਜਾਦੂ, ਜੰਤਰ-ਮੰਤਰ ਅਤੇ ਧਾਗੇ-ਤਵੀਤ ਕਿਸੇ ਕੰਮ ਨਾ ਆਏ। ਜਵਾਨੀ ਨੇ, ਸੁੰਦਰਤਾ ਨੇ ਸਾਥ ਨਾ ਦਿੱਤਾ। ਉਹਦੀਆਂ ਦਾਸੀਆਂ ਨੇ ਨਾਚ ਕੀਤਾ, ਗੀਤ ਗਾਏ, ਪਰ ਗੁਰੂ ਜੀ ਪਰਬਤ ਵਾਂਗ ਅਡੋਲ ਰਹੇ। ਗੁਰਬਾਣੀ ਦੇ ਅਣਿਆਲੇ ਤੀਰਾਂ ਨਾਲ ਨੂਰਸ਼ਾਹ ਦੇ ਹਿਰਦੇ ਨੂੰ ਛਾਨਣੀ ਕਰ ਦਿੱਤਾ। ਜਿਹੜੀ ਜਵਾਨੀ ਤੇ ਸੁੰਦਰਤਾ ਜੋਗੀਆਂ, ਸਾਧੂਆਂ ਤੇ ਬਹਾਦਰਾਂ ਨੂੰ ਰਿੱਛ ਤੇ ਭੇਡੂ ਵਾਂਗ ਨਚਾਉਂਦੀ ਸੀ, ਉਹ ਜਵਾਨੀ ਤੇ ਸੁੰਦਰਤਾ ਬਾਬੇ ਨਾਨਕ ਜੀ ਦੇ ਚਰਨਾਂ ਉੱਤੇ ਆ ਡਿੱਗੀ, ਤਰਲੇ ਕੱਢਣ ਲੱਗੀ, "ਹੇ ਦਾਤਾ! ਮੈਂ ਭੁੱਲੀ, ਮੇਰੇ ਉੱਤੇ ਮਿਹਰ ਕਰੋ, ਮੇਰੇ ਔਗੁਣ ਬਖ਼ਸ਼ੋ, ਮੇਰੀਆਂ ਦਾਸੀਆਂ ਨੂੰ ਮੁੜ ਇਸਤਰੀਆਂ ਬਣਾਓ। ਮੈਂ ਹਾਰੀ ਅੱਗੇ ਨੂੰ ਐਸਾ ਕਰਮ ਨਹੀਂ ਕਰਾਂਗੀ, ਜਿਸ ਨਾਲ ਕਿਸੇ ਮਹਾਂਪੁਰਖ ਦਾ ਨਿਰਾਦਰ ਹੋਵੇ। ਦਾਤਾ, ਦਇਆ ਕਰੋ, ਦਇਆ ਕਰੋ।" ਗੁਰੂ ਜੀ ਨੇ ਨੂਰਸ਼ਾਹ ਦੇ ਸਿਰ ਉੱਤੇ ਹੱਥ ਰੱਖਿਆ ਅਤੇ ਬਚਨ ਕੀਤਾ, "ਦੇਵੀ, ਉੱਠ ਤੇ ਕਹੋ ਸਤਿ ਕਰਤਾਰ। ਤੇਰੇ ਸਤਿ ਕਰਤਾਰ ਕਹਿਣ ਨਾਲ ਤੇਰੀਆਂ ਦਾਸੀਆਂ ਅਸਲੀ ਰੂਪ ਵਿੱਚ ਆ ਜਾਣਗੀਆਂ। ਛੇਤੀ ਕਰ ਕਹੋ, ਸਤਿ ਕਰਤਾਰ, ਸਤਿ ਨਾਮ, ਸਤਿ ਕਰਤਾਰ, ਸਤਿ ਨਾਮ।" ਨੂਰਸ਼ਾਹ ਨੇ ਸਿਰ ਉੱਪਰ ਚੁੱਕਿਆ, ਦੋਵੇਂ ਹੱਥ ਜੋੜੇ, ਅੱਖਾਂ ਦੇ ਹੰਝੂ ਪੂੰਝਣ ਤੋਂ ਬਿਨਾਂ ਹੀ ਗੋਡਿਆਂ ਭਾਰ ਹੋ ਕੇ ਜਪਣ ਲੱਗ ਪਈ, ਸਤਿ ਕਰਤਾਰ, ਸਤਿ ਨਾਮ, ਸਤਿ ਕਰਤਾਰ। ਜਿਉਂ-ਜਿਉਂ ਉਹ ਜਾਪ ਕਰਦੀ ਗਈ, ਤਿਉਂ-ਤਿਉਂ ਉਹਦੀਆਂ ਦਾਸੀਆਂ ਦਾ ਜੀਵਨ ਪਲਟਦਾ ਗਿਆ। ਉਹ ਭੇਡ, ਖੋਤੀ, ਕੁੱਤੀ ਤੋਂ ਮੁੜ ਸੁੰਦਰ ਮੁਟਿਆਰਾਂ ਬਣ ਗਈਆਂ। ਉਹਨਾਂ ਵੀ ਗੁਰੂ ਜੀ ਦੇ ਚਰਨ ਕਮਲਾਂ ਉੱਤੇ ਮੱਥਾ ਟੇਕਿਆ ਤੇ ਉਹ ਨੂਰਸ਼ਾਹ ਨਾਲ ਸਤਿ ਕਰਤਾਰ, ਸਤਿ ਨਾਮ, ਸਤਿ ਕਰਤਾਰ, ਸਤਿ ਨਾਮ ਦਾ ਗਾਇਨ ਕਰਨ ਲੱਗੀਆਂ। ਸ਼ਹਿਰ ਦੇ ਇਸਤਰੀ-ਮਰਦ ਇਕੱਠੇ ਹੋ ਗਏ। ਛੋਟਾ ਜਿਹਾ ਮੇਲਾ ਲੱਗ ਗਿਆ। ਸਤਿ ਕਰਤਾਰ ਸ਼ਬਦ ਨੂੰ ਸਾਰੇ ਰਟਣ ਲੱਗੇ। ਆਤਮਾ ਨਿਰਮਲ ਹੋ ਜਾਣ ਪਿੱਛੋਂ ਨੂਰਸ਼ਾਹ ਨੇ ਪ੍ਰਾਰਥਨਾ ਕੀਤੀ ਕਿ ਜਗਤ ਬਾਬਾ ਉਸਦੇ ਮਹਿਲ ਵਿੱਚ ਚਰਨ ਪਾਉਣ। ਗੁਰੂ ਜੀ ਮਹਿਲ ਅੰਦਰ ਚਲੇ ਗਏ। ਅੱਗੇ ਮਰਦਾਨਾ ਬੈਠਾ ਸੀ। ਉਸਨੂੰ ਦੇਖਦੇ ਸਾਰ ਗੁਰੂ ਜੀ ਨੇ ਆਖਿਆ, "ਵਾਹ ਮਰਦਾਨਿਆ, ਇੱਥੇ ਬੈਠ ਰਿਹਾ ਹੈਂ? ਉੱਠ, ਫੜ ਰਬਾਬ, ਅਸੀਂ ਤੇਰੀ ਰਬਾਬ ਚੁੱਕੀ ਫਿਰਦੇ ਹਾਂ, ਚੰਗਾ ਭੋਜਨ ਛਕਣ ਆਇਆ ਹੈਂ।"
ਗੁਰੂ ਜੀ ਦੇ ਇਨ੍ਹਾਂ ਬਚਨਾਂ ਦੇ ਨਾਲ ਮਰਦਾਨੇ ਦੇ ਬੰਧਨ ਟੁੱਟ ਗਏ। ਉਹਦਾ ਨਵਾਂ ਜਨਮ ਹੋਇਆ। ਆਪਣੇ ਆਪ ਹੀ ਉਸਦੇ ਗਲੋਂ ਜਾਦੂ ਦਾ ਧਾਗਾ ਟੁੱਟ ਗਿਆ। ਧਾਗੇ ਦੇ ਟੁੱਟ ਜਾਣ ਕਾਰਨ ਮਰਦਾਨੇ ਨੂੰ ਆਪਣੇ ਆਪ ਹੀ ਪੂਰੀ ਹੋਸ਼ ਆ ਗਈ। ਉਸ ਨੇ ਸਤਿ ਕਰਤਾਰ, ਸਤਿ ਨਾਮ ਦੋ ਵਾਰ ਜ਼ਬਾਨੋਂ ਆਖਿਆ। ਗੁਰੂ ਜੀ ਨੂੰ ਹਾਜ਼ਰ ਨਾਜ਼ਰ ਦੇਖ ਕੇ ਹੱਥ ਜੋੜੇ, ਸਿਰ ਝੁਕਿਆ ਤੇ ਕਹਿਣ ਲੱਗਾ, "ਗੁਰੂ ਜੀ, ਮੈਂ ਮੂਰਖ ਤੇ ਭੁੱਲੜ ਹਾਂ, ਭੁੱਖ ਦਾ ਸ਼ਿਕਾਰ ਹੋ ਜਾਂਦਾ ਹਾਂ, ਬਖ਼ਸ਼ੋ। ਬਹੁਤ ਦਿਆਲਤਾ ਕੀਤੀ ਜੇ, ਜੋ ਭੁੱਲੜ ਦੀਆਂ ਭੁੱਲਾਂ ਨੂੰ ਨਾ ਚਿਤਾਰ ਕੇ ਸਹਾਇਤਾ ਵਾਸਤੇ ਪਹੁੰਚ ਗਏ ਜੇ। ਇਨ੍ਹਾਂ ਤ੍ਰੀਮਤਾਂ ਨੇ ਤਾਂ ਮੈਨੂੰ ਬਹੁਤ ਬੁਰੀ ਤਰ੍ਹਾਂ ਖ਼ਤਮ ਕਰਨਾ ਸੀ। ਇਹ ਬਹੁਤ ਬੁਰੀਆਂ ਹਨ, ਚਲੋ ਇਨ੍ਹਾਂ ਦੇ ਦੇਸੋਂ ਦੂਰ ਚਲੇ ਚੱਲੀਏ। ਆਪਣਾ ਦੇਸ਼ ਪੰਜਾਬ ਕਿੰਨਾ ਚੰਗਾ ਏ।" ਮਰਦਾਨੇ ਦੇ ਇਨ੍ਹਾਂ ਬੋਲਾਂ ਨੂੰ ਨੂਰਸ਼ਾਹ ਨੇ ਸੁਣਿਆ। ਉਸ ਨੇ ਨਿਮਰਤਾ ਨਾਲ ਖਿਮਾ ਮੰਗੀ। ਦਾਸੀਆਂ ਨੂੰ ਕਿਹਾ, ਉਹ ਪੈਰੀਂ ਪੈ ਕੇ ਮਰਦਾਨੇ ਕੋਲੋਂ ਆਪਣੀ ਭੁੱਲ ਬਖ਼ਸ਼ਾਉਣ। ਦਾਸੀਆਂ ਨੇ ਉਸੇ ਤਰ੍ਹਾਂ ਹੀ ਕੀਤਾ। ਨਿਰੰਕਾਰੀ ਜੋਤ ਨੇ ਨੂਰਸ਼ਾਹ ਦੇ ਮਹਿਲ ਤੇ ਉਸਦੇ ਅੰਤਰ-ਆਤਮੇ ਦਾ ਹਨੇਰਾ ਦੂਰ ਕਰ ਦਿੱਤਾ। ਨੂਰਸ਼ਾਹ ਨੂੰ ਨਵਾਂ ਜੀਵਨ ਰਾਹ ਲੱਭ ਪਿਆ, ਜੋ ਜੀਵਨ ਰਾਹ ਬਹੁਤ ਮੱਧਰ ਤੇ ਸੁੱਖਾਂ ਭਰਿਆ ਮੁਕਤੀ ਵੱਲ ਜਾਣ ਵਾਲਾ ਸੀ। ਉਸ ਨੇ ਹੱਥੀਂ ਭੋਜਨ ਤਿਆਰ ਕਰਕੇ ਗੁਰੂ ਜੀ ਤੇ ਮਰਦਾਨੇ ਨੂੰ ਛਕਾਇਆ। ਭੋਜਨ ਛਕਾਉਣ ਤੋਂ ਪਹਿਲਾਂ ਗੁਰੂ ਜੀ ਦੇ ਚਰਨ ਧੋਤੇ ਤੇ ਚਰਨਾਮ੍ਰਿਤ ਪੀਤਾ। ਉਸ ਨਾਲ ਉਹਦਾ ਜੀਵਨ ਮਰਨ ਮੁੱਕ ਗਿਆ, ਨਿਹਾਲ ਹੋ ਗਈ, ਸੱਤਿਆ ਮਾਰਗ ਗਿਆਨ ਹਾਸਲ ਹੋ ਗਿਆ। ਉਸਦੇ ਜਨਮ ਜਨਮਾਂਤਰਾਂ ਦੇ ਪਾਪ ਖੰਡੇ ਗਏ। ਚਿਰਾਂ ਦੀ ਲੱਗੀ ਭੁੱਖ ਮਿਟ ਗਈ, ਤ੍ਰਿਪਤ ਹੋ ਗਈ, ਨਿਹਾਲ ਹੋ ਕੇ ਵਿਸਮਾਦ ਵੱਲ ਵਧੀ, ਆਪਾ ਭੁੱਲਣ ਲੱਗਾ। ਆਪ ਮੁਹਾਰੀ ਸਤਿ ਨਾਮ, ਸਤਿ ਕਰਤਾਰ ਦਾ ਸਿਮਰਨ ਕਰਨ ਲੱਗੀ। ਕਿਸੇ ਅਗੰਮੜੀ ਖੁਸ਼ੀ ਦੇ ਲੋਰ ਵਿੱਚ ਸੁੱਚੇ ਮੋਤੀ, ਹੀਰੇ ਤੇ ਜਵਾਹਰ ਦਾ ਥਾਲ ਭਰ ਕੇ ਗੁਰੂ ਜੀ ਦੇ ਅੱਗੇ ਉਸ ਨੇ ਰੱਖਿਆ। ਉਸ ਥਾਲ ਵਿਚਲੀ ਦੌਲਤ ਨੂੰ ਦੇਖ ਕੇ ਆਪ ਪਰਮੇਸ਼ਰ ਮੁਸਕਰਾਏ। ਇਸ ਪਰਥਾਏ ਗੁਰੂ ਜੀ ਨੇ ਬਾਣੀ ਉਚਾਰੀ। ਮੋਤੀ ਤਾਂ ਮੰਦਰ ਉਸਰਹਿ, ਰਤਨੀ ਤਾਂ ਹੋਹਿ ਜੜਾਉ। ਕਸਤੂਰ ਕੁੰਗੂ ਅਗਰ ਚੰਦਨ, ਲੀਪ ਆਵੈ ਚਾਉ। ਮਤ ਦੇਖ ਭੂਲਾ ਵੀਸਰੈ, ਤੇਰਾ ਚਿਤ ਨ ਆਵੈ ਨਾਉ। ਹਰਿ ਬਿਨ ਜੀਉ ਬਲ ਬਲ ਜਾਉ। ਮੈਂ ਆਪਣਾ ਗੁਰ ਪੂਛ ਦੇਖਿਆ, ਅਵਰ ਨਾਹੀ ਥਾਉ। ਰਹਾਉ। ਧਰਤੀ ਤਾਂ ਹੀਰੇ ਲਾਲ ਜੜਤੀ, ਪਲੰਘ ਲਾਲ ਜੜਾਉ। ਮੋਹਣੀ ਮੁਖ ਮਣੀ ਸੋਹੈ, ਕਰੈ ਰੰਗ ਪਸਾਉ। ਮਤ ਦੇਖ ਭੂਲਾ ਵੀਸਰੈ, ਤੇਰਾ ਚਿਤ ਨ ਆਵੈ ਨਾਉ। ਸਿੱਧ ਹੋਵਾਂ ਸਿਧਲਾਈ, ਰਿੱਧ ਆਖਾਂ ਆਉ। ਗੁਪਤ ਪ੍ਰਗਟ ਹੋਇ ਬੈਸਾ, ਲੋਕ ਰਾਖੈ ਭਾਉ। ਮਤ ਦੇਖ ਭੂਲਾ ਵੀਸਰੈ, ਤੇਰਾ ਚਿਤ ਨ ਆਵੈ ਨਾਉ। ਸੁਲਤਾਨ ਹੋਵਾਂ ਮਹਿਲ ਲਸਕਰ, ਤਖਤ ਰਾਖਾ ਪਾਉ। ਹੁਕਮ ਹਾਸਲ ਕਰੀ ਬੈਠਾ, ਨਾਨਕਾ ਸਭ ਵਾਉ। ਮਤ ਦੇਖ ਭੂਲਾ ਵੀਸਰੈ, ਤੇਰਾ ਚਿਤ ਨ ਆਵੈ ਨਾਉ।
ਗੁਰੂ ਜੀ ਨੇ ਫਿਰ ਫ਼ਰਮਾਇਆ, "ਦੇਵੀ, ਅਸਾਂ ਨੂੰ ਦੌਲਤ ਦੀ ਲੋੜ ਨਹੀਂ, ਅਸੀਂ ਤਾਂ ਪ੍ਰਭੂ ਦੀ ਸੱਚੀ ਭਗਤੀ ਵੱਲ ਜੀਵਾਂ ਨੂੰ ਲਾਉਂਦੇ ਹਾਂ। ਇਸ ਦੌਲਤ ਨਾਲ ਧਰਮਸ਼ਾਲਾ ਤਿਆਰ ਕਰਵਾ, ਆਏ ਗਏ ਮੁਸਾਫ਼ਰ, ਸਾਧੂ ਤੇ ਗ਼ਰੀਬ ਨੂੰ ਅੰਨ ਕੱਪੜਾ ਦਾਨ ਕਰਿਆ ਕਰ। ਸਾਧੂਆਂ ਨਾਲ ਮਖੌਲ ਕਰਨਾ ਅੱਛਾ ਨਹੀਂ। ਇਹ ਜਵਾਨੀ ਰੂਪ ਸਦਾ ਨਹੀਂ ਰਹਿਣੇ। ਦੌਲਤ, ਮਾਨ, ਵਡਿਆਈ, ਰਾਜ-ਭਾਗ ਤੇ ਘੋੜੇ ਲਸ਼ਕਰ ਦੇਖ ਕੇ ਤੇ ਹਾਸਲ ਕਰਕੇ ਕਦੀ ਕਰਤਾਰ ਨੂੰ ਨਹੀਂ ਭੁੱਲਣਾ ਚਾਹੀਦਾ। ਇਹ ਸਭ ਕੁਝ ਉਸੇ ਦੀ ਮਾਇਆ ਹੈ।" ਨੂਰਸ਼ਾਹ ਨੇ ਗੁਰੂ ਜੀ ਦੇ ਚਰਨਾਂ ਉੱਤੇ ਮੱਥਾ ਟੇਕ ਕੇ ਆਗਿਆ ਦੇ ਪਾਲਣ ਕਰਨ ਦਾ ਪ੍ਰਣ ਕੀਤਾ। ਧਾਨਪੁਰ ਵਿੱਚ 2 ਦਿਨ ਰਹਿ ਕੇ ਗੁਰੂ ਜੀ ਅੱਗੇ ਨੂੰ ਤਿਆਰ ਹੋਏ। ਨੂਰਸ਼ਾਹ ਨੇ ਰੋਕਣ ਦਾ ਬਹੁਤ ਯਤਨ ਕੀਤਾ, ਪਰ ਗੰਗਾ ਦੇ ਨਿਰਮਲ ਨੀਰ ਵਾਂਗ ਗੁਰੂ ਜੀ ਨਾ ਰੁਕੇ। ਰੁਕਦੇ ਵੀ ਕਿਉਂ, ਉਹਨਾਂ ਨੇ ਤਾਂ ਲੱਖਾਂ ਜੀਆਂ ਦੇ ਹਿਰਦੇ ਦੀ ਤਪਤ ਨੂੰ ਸੀਤਲ ਕਰਨਾ ਸੀ। ਧਾਨਪੁਰ ਵਿੱਚ ਬਰਛਾ ਸਾਹਿਬ ਗੁਰਦੁਆਰਾ ਹੈ। ਆਖਿਆ ਜਾਂਦਾ ਹੈ ਕਿ ਪਾਣੀ ਇਲਾਕੇ ਦਾ ਕੁਝ ਸਵਾਦ ਨਹੀਂ ਸੀ। ਗੁਰੂ ਜੀ ਨੇ ਬਰਛਾ ਮੰਗਵਾਇਆ, ਜੋ ਆਮ ਜਾਂਗਲੀ ਰੱਖਦੇ ਸਨ। ਉਸ ਬਰਛੇ ਨੂੰ ਮਾਰ ਕੇ ਪਾਣੀ ਦਾ ਸੋਮਾ ਜਾਰੀ ਕੀਤਾ, ਜੋ ਅਜੇ ਤੱਕ ਚੱਲਦਾ ਹੈ। ਲੋਕ ਬੜੀ ਸ਼ਰਧਾ ਭਗਤੀ ਨਾਲ ਉਸ ਸੋਮੇ ਦੇ ਜਲ ਨੂੰ ਪੀਂਦੇ ਹਨ। ਸੋ ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਨੂਰਸ਼ਾਹ ਨੂੰ ਤਾਰਿਆ ਅਤੇ ਉਸ ਦਾ ਹੰਕਾਰ ਤੋੜਿਆ। ਸੋ ਅਗਲੀ ਵੀਡੀਓ ਦੇ ਵਿੱਚ ਅਸੀਂ ਜਾਣਾਂਗੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਅਸਾਮ, ਕਛਾੜ ਤੇ ਪੂਰਬੀ ਬੰਗਾਲ ਦਾ ਚੱਕਰ ਕਿਵੇਂ ਲੈਂਦੇ ਹਨ। ਸੋ ਇਹ ਜਾਣਾਂਗੇ ਅਸੀਂ ਅਗਲੀ ਵੀਡੀਓ ਦੇ ਵਿੱਚ। ਹੁਣ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।